ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਆ। ਮੇਰੀ ਇਸ ਘਰੋਂ ਪਹਿਲੀ ਵੀਡੀਓ ਆ ਜੀ। ਇੱਕ ਐਨੀਮਲ ਸੇਲ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਜਿਹਨੂੰ ਪਸੰਦ ਆਊਗੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ, ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਠੀਕ ਆ ਬਾਈ, ਵਪਾਰ ਦਾ ਕੰਮ ਹੀ ਹੈ?
ਹਾਂ, ਵਪਾਰ ਦਾ ਕੰਮ ਆ, ਪੁਰਾਣਾ ਕੰਮ ਹੈ, ਤੀਜੀ ਪੀੜ੍ਹੀ ਚੱਲੀ ਜਾਂਦੀ ਹੈ ਜੀ।
ਠੀਕ ਆ ਬਾਈ, ਇੱਕ ਨੰਬਰ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂੰਦੀ?
ਆਹ ਸੂਆ ਦੂਜਾ ਜੀ।
ਦਿਨ ਕਿੰਨੇ ਦਾ ਜੀ ਬਾਈ?
ਇਹ ਦਿਨ ਪੱਚੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਅੱਜ ਤਰੀਕ ਹੋ ਗਈ ਉੱਨੀ, ਛੇ ਦਿਨ ਤਾਂ ਇਹੀ ਪਏ ਆ, ਬਾਕੀ ਇੱਕ ਅੱਧਾ ਦਿਨ ਉੱਪਰ ਵੀ ਲਿਜਾ ਸਕਦੇ।
ਉੱਨੀ, ਹਾਂਜੀ। ਹਾਂ, ਛੇ ਦਿਨ ਪਏ ਆ ਜੀ। ਹਾਂਜੀ, ਗਰਮੀ ਹਿਸਾਬ ਨਾਲ ਪਹਿਲਾਂ ਵੀ ਸੂਏ ਦੋ ਦਿਨ ਲੈ ਵੀ ਸਕਦੀ ਹੈ ਵਿਆਦੀ।
ਹਾਂਜੀ, ਥਣਾਂ ਦੀ ਡਨ ਆ ਬਾਈ?
ਥਣਾਂ ਦੀ ਓਕੇ ਆ ਜੀ।
ਸੀਲ ਸਲੱਗ ਵੀ ਪੂਰੀ ਹੈ ਜੀ।
ਸੀਲ ਸਲੱਗ ਪੂਰੀ ਆ ਜੀ।
ਠੀਕ ਆ ਬਾਈ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਹ ਤੋਂ ਪਲੱਸ ਚੱਲੂਗੀ ਵੱਡੇ ਬਾਈ।
ਠੀਕ ਆ ਜੀ, ਬਾਕੀ ਤਿਆਰੀ ਚੰਗੀ ਆ ਜੀ। ਤੋਰ ਕੇ ਦਿਖਾ ਦੀ ਵੀਰ। ਹਾਈਟ ਵੀ ਕਰਮ ਵਾਲੀ ਤੇ ਚੰਗੀ ਆ, ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ। ਡੇਟ ਮੁਤਾਬਕ ਬਾਈ ਦੱਸਦਾ ਛੇ ਦਿਨ ਪਏ ਆ, ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਵੀ ਲਿਜਾ ਲੈ ਜਾਂਦਾ ਹੁੰਦਾ ਤੇ ਇੱਕ ਦੋ ਦਿਨ ਘੱਟ ਵੀ ਲੈ ਸਕਦਾ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਵਾ, ਸੋਹਣਾ ਫਿਟਿੰਗ ਵਾਲਾ ਹਵਾਨਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ, ਸੋਹਣਾ ਗੁਲਾਬੀ ਥਣ ਆ। ਮੋੜ ਲੈ ਵੀਰ, ਸੀਲ ਸਲੱਗ ਪੂਰੀ ਆ। ਬਾਈ ਕਹਿੰਦਾ ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ।
ਥਾਂ ਤੋਂ ਕੋਈ ਬਈ ਬੇਫਿਕਰ ਹੋ ਜਾਈ।
ਠੀਕ ਆ ਜੀ, ਵਜਨ ਵਜੂਦ ਦੇ ਪੱਖ ਤੋਂ ਵੀ ਕਰਮ ਵਾਲੀ ਚੰਗੀ ਆ। ਦੁੱਧ ਬਾਈ ਦੱਸਦਾ ਵੀਹ ਕਿਲੋ ਪਾ ਜੂਗੀ, ਬਾਕੀ ਥੋੜਾ ਜਿਹਾ ਕ੍ਰੋਸ ਅੰਗ ਪੈਂਦਾ, ਫਾਇਦਾ ਹੀ ਆ। ਗਰਮੀ ਘੱਟ ਮਨਾਊਗੀ ਤੇ ਫੈਟ ਚੰਗੀ ਆ ਜਾਣੀ ਆ ਜੀ। ਕੱਲੀ ਕੱਚੀ ਕੱਚੀ ਆ ਜੀ, ਹਫ਼ਤੇ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰੂਗੀ ਜੀ। ਵੀਹ ਕਿਲੋ ਦੁੱਧ ਪਾ ਵੀ ਸਕਦੀ ਆ, ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਮੁੱਲ ਬਾਈ ਇਹਦਾ ਜਮਾ ਜਾਇਜ਼ ਆ।
ਬਾਈ ਪਝੱਤਰ ਹਜ਼ਾਰ ਚ ਮਾਣ ਤਾਨ ਕਰ ਦਾਂਗੇ ਆਪਾਂ। ਲੋਕਾਂ ਨੂੰ ਆਪਾਂ ਅੱਸੀ ਨਹੀਂ ਮੰਗਣਾ, ਪਚਾਸੀ ਨਹੀਂ, ਪਝੱਤਰ ਹਜ਼ਾਰ ਚ ਮਾਣ ਤਾਨ ਕਰ ਦਾਂਗੇ।
ਠੀਕ, ਪਝੱਤਰ ਹਜ਼ਾਰ ਚੋਂ ਮਾਣ ਤਾਣ ਹੀ ਹੋਊਗਾ ਬਾਈ ਕਹਿੰਦਾ।
ਮਾਰਨ ਆਪਾਂ ਵੀ ਗੱਪ ਮਾਰ ਦਿੰਦੇ ਬਾਈ, ਵਜਨ ਨੂੰ ਵੇਖ ਕੇ ਚੌਂਕ ਨੇ ਫਾਰਮ ਚ ਲਈ ਆ, ਪਹਿਲਾਂ ਮੈਂ ਲੋਕਲ ਘਰੋਂ ਲਈ ਬਾਈ।
ਸਹੀ ਗੱਲ, ਲੋਕਲ ਘਰੋਂ ਲਈ, ਸਹੀ ਗੱਲ ਆ।
ਅੱਜ ਕੱਲ ਪਤਾ ਕੀ ਹੈ ਬਾਈ, ਸੌ ਚ ਨੱਬੇ ਪਰਸੈਂਟ ਆਹੀ ਜਵਾਨ ਲੋਕਾਂ ਜਵਾਨ ਦੀ ਗੱਲ ਜਿਹੜੀ ਫਾਰਮ ਚ ਲਈ ਵੀ ਹੈ।
ਫਾਰਮ ਚ ਉਹ ਸੇਵਾ ਚੰਗੀ ਸੀ ਜਿਨ੍ਹਾਂ ਦੇ ਘਰੋਂ ਆਈ ਆ ਬਾਈ, ਸੰਭੀ ਪਲੀ ਚੰਗੀ ਆ, ਸੀਲ ਸਲੱਗ ਪੂਰੀ ਆ ਜੀ।
ਹਾਂ, ਆਹ ਵੇਖ ਲੈ ਬਾਈ।
ਪਝੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।